ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖੜ੍ਹੇ ਹਾਂ ਸਿੱਧੂ ਹਸਪਤਾਲ ਰੋਡ ਦੇ ਉੱਪਰ, ਜਿੱਥੇ ਕਿ ਤੁਸੀਂ ਨਗਰ ਕੌਂਸਲ ਦੀ ਨਲਾਇਕੀ ਦੀ ਉਦਾਹਰਨ ਦੇਖ ਸਕਦੇ ਹੋ। ਇਹ ਰੋਡ 4-5 ਮਹੀਨੇ ਪਹਿਲਾਂ ਪੁੱਟ ਦਿੱਤਾ ਗਿਆ ਸੀ। ਜੋ ਅੜੈਚਾ ਰੋਡ ਦੇ ਉੱਪਰ ਇੱਕ ਸੀਵਰੇਜ ਟਰੀਟਮੈਂਟ ਪਲਾਂਟ ਬਣਿਆ ਹੋਇਆ, ਉੱਥੋਂ ਪਾਈਪਾਂ ਪਾਈਆਂ ਗਈਆਂ ਸੀ ਤੇ 2 ਕਰੋੜ 28 ਲੱਖ ਰੁਪਏ ਦੀ ਲਾਗਤ ਨਾਲ ਇਹ ਪਾਈਪਾਂ ਪਾਈਆਂ ਗਈਆਂ ਸੀ ਤੇ ਡਰੇਨ ਵਿੱਚ ਪਾਈਆਂ ਗਈਆਂ ਸੀ। ਉਸ ਤੋਂ ਬਾਅਦ ਇਹ ਰੋਡ ਪੁੱਟ ਦਿੱਤਾ ਗਿਆ। ਰੋਡ ਦੀ ਖਸਤਾ ਹਾਲਤ ਹੋ ਗਈ। ਬਹੁਤ ਲੋਕ ਇਸ ਰੋਡ ਤੇ ਗਿਰ ਕੇ ਸੱਟਾਂ ਖਾ ਚੁੱਕੇ ਨੇ, ਲੱਤਾਂ ਤੁੜਾ ਚੁੱਕੇ ਨੇ। ਹੁਣ ਇਸ ਰੋਡ ਨੂੰ ਬਣਾਇਆ ਜਾ ਰਿਹਾ ਹੈ, ਇਸ ਉੱਪਰ ਇੰਟਰਲੌਕ ਟਾਈਲਾਂ ਲਗਾਈਆਂ ਜਾ ਰਹੀਆਂ ਨੇ। ਪਿੱਛੇ ਅਸੀਂ ਦੇਖ ਕੇ ਆਏ ਹਾਂ ਤੇ ਉਹ ਟਾਈਲਾਂ ਲਗਾ ਰਹੇ ਨੇ, ਪਰੰਤੂ ਉਸ ਟਾਈਲਾਂ ਲਗਾਉਣ ਤੋਂ ਬਾਅਦ ਉਸ ਵਿੱਚ ਕਿਸੇ ਵੀ ਤਰ੍ਹਾਂ ਜੋ ਪਾਣੀ ਉੱਪਰ ਖੜ੍ਹਨਾ, ਬਰਸਾਤਾਂ ਤੋਂ ਬਾਅਦ ਪਾਣੀ ਖੜ੍ਹਨਾ, ਉਸ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਰੱਖਿਆ ਗਿਆ। ਜਿੱਥੇ ਅਸੀਂ ਖੜ੍ਹੇ ਹਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਦਿਖਾਇਆ ਜਾਵੇ, ਇਸ ਰੋਡ ਉੱਪਰ ਮੀਂਹ ਪੈਣ ਤੋਂ ਬਾਅਦ 2-2 ਫੁੱਟ, 2.5-2.5 ਫੁੱਟ ਪਾਣੀ ਇਸ ਰੋਡ ਉੱਪਰ ਖੜ੍ਹ ਜਾਂਦਾ, ਜਿਸ ਕਰਕੇ ਇਹ ਰੋਡ ਪਹਿਲਾਂ ਵੀ ਟੁੱਟ ਚੁੱਕਿਆ ਸੀ ਤੇ ਇਸ ਤੋਂ ਬਾਅਦ ਇਸ ਦੀ ਖਸਤਾ ਹਾਲਤ ਇੰਨੀ ਜ਼ਿਆਦਾ ਹੋ ਜਾਂਦੀ ਸੀ, ਇਸ ਉੱਪਰ ਲੰਘਣਾ ਮੁਹਾਲ ਹੋ ਜਾਂਦਾ ਸੀ, ਸਾਡੇ ਦੁਕਾਨਦਾਰ ਵੀਰਾਂ ਦਾ ਕੰਮ ਬਿਲਕੁਲ ਠੱਪ ਹੋ ਜਾਂਦਾ ਸੀ। ਤੇ ਹੁਣ ਇਹ ਰੋਡ ਬਣਾਇਆ ਜਾ ਰਿਹਾ। ਪਿੱਛੇ ਅਸੀਂ ਦੇਖਿਆ ਕਿ ਉਹ ਰੋਡ ਇੰਟਰਲੌਕ ਟਾਈਲਾਂ ਲਗਾਈਆਂ ਜਾ ਰਹੀਆਂ ਨੇ, ਪਰੰਤੂ ਉਸ ਵਿੱਚ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ। ਨਿਕਾਸੀ ਦਾ ਪ੍ਰਬੰਧ ਕਿਉਂ ਨਹੀਂ? ਕਿਉਂਕਿ ਦੂਸਰੇ ਪਾਸੇ ਮੈਂ ਦਿਖਾਊਂਗਾ, ਉਹ ਦੁਕਾਨਾਂ ਨੇ, ਦੁਕਾਨਾਂ ਦੇ ਅੱਗੇ ਇੱਕ 7-8 ਫੁੱਟ ਇੱਕ ਨਾਲਾ ਬਣਾਇਆ ਗਿਆ, ਜੋ ਇਸ ਇਲਾਕੇ ਦੇ ਜਿਹੜੇ ਮੁਹੱਲੇ ਨੇ, ਉਹ ਮੁਹੱਲਿਆਂ ਦਾ ਪਾਣੀ, ਜੋ ਬਰਸਾਤੀ ਪਾਣੀ ਆ, ਉਹ ਪਾਣੀ ਖਿੱਚਦਾ ਇਸ ਨਾਲੇ ਵਿੱਚ ਪਾਣੀ ਆਉਂਦਾ ਸੀ, ਇਸ ਰੋਡ ਦਾ ਪਾਣੀ ਉਸ ਵਿੱਚ ਜਾਂਦਾ ਸੀ, ਜਿਸ ਕਰਕੇ ਇੱਥੇ ਪਾਣੀ ਨਹੀਂ ਖੜ੍ਹਦਾ ਸੀ। ਪਰੰਤੂ ਕੁਝ ਸਾਲਾਂ ਤੋਂ ਨਗਰ ਕੌਂਸਲ ਨੇ ਇਸ ਨਾਲੇ ਦੀ ਸਫਾਈ ਕਰਾਉਣੀ ਬੰਦ ਕਰ ਦਿੱਤੀ ਤੇ ਅੱਗੇ ਜਾ ਕੇ ਜਿਸ ਤਰ੍ਹਾਂ ਤੁਹਾਨੂੰ ਕੱਲ੍ਹ ਵੀ ਦਿਖਾਇਆ, ਹੁਣ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਨਾਲੇ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ, ਇੱਟਾਂ ਲਗਾ ਦਿੱਤੀਆਂ ਗਈਆਂ, ਵਿੱਚ ਸਿਰਫ 3 ਇੰਚੀ ਪਾਈਪਾਂ ਲਗਾਈਆਂ ਗਈਆਂ ਨੇ। ਇੱਕ 7 ਫੁੱਟ ਦੇ ਨਾਲੇ ਵਿੱਚ 3 ਇੰਚੀ ਪਾਈਪ ਕਿੰਨਾ ਪਾਣੀ ਖਿੱਚੇਗੀ? ਉਸ ਤੋਂ ਇਲਾਵਾ ਅੱਗੇ ਕੁਝ ਦੁਕਾਨਾਂ ਨੇ, ਵੱਡੀਆਂ ਵੱਡੀਆਂ ਦੁਕਾਨਾਂ ਨੇ, ਉਹ ਦੁਕਾਨਾਂ ਦੇ ਐਡੇ ਐਡੇ ਥੜ੍ਹੇ ਬਣਾਏ ਹੋਏ ਨੇ, ਥੱਲੇ ਉਹਨਾਂ ਨੇ ਪਾਣੀ ਬੰਦ ਕਰਤਾ ਬਿਲਕੁਲ ਇੱਟਾਂ ਲਾ ਕੇ। ਬਿਲਕੁਲ ਇੰਨੀ ਗਾਰ ਜਮ੍ਹਾਂ ਹੋ ਚੁੱਕੀ ਹੈ, ਜਿਸ ਕਰਕੇ ਉੱਥੋਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਲੰਘ ਸਕਦੀ। ਇਸ ਦਾ ਜੋ ਖਮਿਆਜਾ ਜੋ ਇਸ ਨਾਲ ਲੱਗਦੇ ਮੁਹੱਲੇ ਦੇ ਲੋਕ ਨੇ, ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਜੋ ਪਰਿਵਾਰ ਨੇ, ਬਜ਼ੁਰਗ ਨੇ, ਉਹ ਭੁਗਤ ਰਹੇ ਨੇ, ਕਿਉਂਕਿ ਮੀਂਹ ਪੈਣ ਤੋਂ ਬਾਅਦ ਜੋ ਬਰਸਾਤਾਂ ਦਾ ਪਾਣੀ ਆ ਜਾਂ ਸੀਵਰੇਜ ਦਾ ਪਾਣੀ ਆ, ਉੱਤੇ ਗਿੱਟੇ ਗਿੱਟੇ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਖੜ੍ਹ ਜਾਂਦਾ, ਜਿਸ ਕਰਕੇ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਲੰਘਣ ਵਿੱਚ ਬਹੁਤ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ। ਉਹ ਬੂਟ ਗਿੱਲੇ ਕਰਕੇ ਸਕੂਲਾਂ ਨਾਲ ਪਹੁੰਚਦੇ ਨੇ। ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਇਸ ਦਾ ਖਮਿਆਜਾ ਭੁਗਤ ਰਹੇ ਨੇ। ਨਗਰ ਕੌਂਸਲ ਦੀ ਜੋ ਪਲੈਨਿੰਗ ਆ, ਬਹੁਤ ਹੀ ਪੂਅਰ ਕਹੀ ਜਾ ਸਕਦੀ ਹੈ, ਵਿਉਂਤਬੰਦੀ ਬਹੁਤ ਮਾੜੀ ਕਹੀ ਜਾ ਸਕਦੀ ਹੈ। ਟਾਈਲਾਂ ਲਗਾ ਦਿੱਤੀਆਂ ਜਾਣਗੀਆਂ, ਵਾਹ ਵਾਹ ਖੱਟੀ ਜਾਵੇਗੀ, ਇਹਦਾ ਉਦਘਾਟਨ ਕਰ ਦਿੱਤਾ ਜਾਵੇਗਾ, ਪਰੰਤੂ ਜੋ ਇਸ ਵਿੱਚ ਨਿਕਾਸੀ ਹੈ, ਉਸ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਲੋਕ ਜੋ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਸਥਾਨਕ ਸਰਕਾਰਾਂ ਦੇ ਨੁਮਾਇੰਦੇ ਹਾਂ, ਅਸੀਂ ਪੜ੍ਹੇ ਲਿਖੇ ਇੰਜੀਨੀਅਰ ਹਾਂ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਪੜ੍ਹੇ ਲਿਖੇ ਨੇ ਇਹ ਲੋਕ ਤੇ ਕਿੰਨਾ ਕੁ ਸੰਜੀਦਾ ਨੇ, ਕਿੰਨੀ ਕੁ ਵਿਉਂਤਬੰਦੀ ਨਾਲ ਕੰਮ ਕਰਦੇ ਨੇ। ਤੇ ਅੱਗੇ ਵੀ ਤੁਹਾਨੂੰ ਤੁਸੀਂ ਦਿਖਾਉਂਦੇ ਆ, ਜਾ ਕੇ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਇਸ ਰੋਡ ਦੇ ਕੀ ਹਾਲਾਤ ਨੇ, ਇਸ ਰੋਡ ਦੇ ਵਿੱਚ ਨਿਕਾਸੀ ਦਾ ਕੀ ਪ੍ਰਬੰਧ ਹੈ। ਜਿਸ ਤਰ੍ਹਾਂ ਕਿ ਸਿੱਧੂ ਹਸਪਤਾਲ ਰੋਡ ਬਣਾਇਆ ਜਾ ਰਿਹਾ, ਬਹੁਤ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਬਿਲਕੁਲ ਟੁੱਟ ਚੁੱਕਿਆ ਸੀ, ਇਸ ਵਿੱਚ ਪਾਈਪਾਂ ਪਾਈਆਂ ਗਈਆਂ ਸੀ ਤੇ ਹੁਣ ਇਸ ਨੂੰ ਬਣਾਇਆ ਜਾ ਰਿਹਾ। ਇਸ ਉੱਪਰ ਇੰਟਰਲੌਕ ਟਾਈਲਾਂ ਲਗਾਈਆਂ ਜਾ ਰਹੀਆਂ ਨੇ, ਪਰੰਤੂ ਜੋ ਇੰਟਰਲੌਕ ਟਾਈਲਾਂ ਲਗਾਈਆਂ ਜਾ ਰਹੀਆਂ ਨੇ, ਇਹਨਾਂ ਦੇ ਲਗਾਉਣ ਦੇ ਨਾਲ ਜੋ ਪਾਣੀ ਦੀ ਨਿਕਾਸੀ ਹੈ, ਤੁਸੀਂ ਇਸ ਸਾਈਡ ਦੇਖ ਸਕਦੇ ਹੋ ਕਿ ਸਾਡੇ ਜੋ ਭਰਾ ਨੇ, ਇਹਨਾਂ ਦੀ ਮੰਡੀ ਹੈ, ਇੱਥੇ ਮੰਡੀ ਲਗਾਉਂਦੇ ਨੇ, ਇਹ ਨੀਵੀਂ ਹੋ ਚੁੱਕੀ ਹੈ ਤੇ ਇਹ ਬਿਲਕੁਲ ਉੱਚਾ ਹੋ ਚੁੱਕਿਆ ਤੇ ਮੀਂਹ ਪੈਣ ਤੋਂ ਬਾਅਦ ਬਿਲਕੁਲ ਇੱਥੇ ਪਾਣੀ ਭਰ ਜਾਵੇਗਾ। ਦੂਸਰੇ ਪਾਸੇ ਇੱਕ ਨਾਲਾ ਜੋ ਇਸ ਪਾਣੀ ਨੂੰ ਖਿੱਚਦਾ ਸੀ ਤੇ ਹੁਣ ਸਾਡੇ ਨਾਲ ਕੁਝ ਦੁਕਾਨਦਾਰ ਭਰਾ ਸਾਡੇ ਨਾਲ ਖੜ੍ਹੇ ਨੇ, ਉਹਨਾਂ ਦੀ ਮੰਗ ਹੈ ਵੀ ਇਹ ਸੜਕ ਤਾਂ ਬਣਾਤੀ, ਇੱਥੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਤਾਂ ਕੀਤਾ ਜਾਵੇ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸ਼ੀਸ਼ਪਾਲ ਹੈ ਸਰ।
ਹਾਂਜੀ।
ਸਾਡੀ ਦੁਕਾਨਾਂ ਦੇ ਮੂਹਰੇ ਪਾਣੀ ਭਰ ਜਾਂਦਾ ਜੀ ਬਹੁਤ।
ਹਾਂਜੀ।
ਹੁਣ ਜਿਵੇਂ ਆ ਉੱਚੀ ਹੋ ਗਈ ਜੀ, ਇਹ ਫਿਰ ਨਿਕਲਣਾ ਨਹੀਂ ਬਿਲਕੁਲ ਵੀ ਜੀ। ਪਹਿਲੇ ਨਿਕਲ ਜਾਂਦਾ ਸੀਗਾ, ਹੁਣ ਇਹ ਮਾੜਾ ਮੋਟਾ ਵੀ ਇੱਥੇ ਕੋਈ ਇਹੋ ਜਿਹਾ ਸਿਸਟਮ ਬਣਾਏ, ਪਾਈਪ ਪੂਪ ਪਾ ਦੇਣ ਜੇ ਤਾਂ ਸਾਡੀ ਦੁਕਾਨਾਂ ਦੇ ਮੂਹਰੇ ਪਾਣੀ ਨਿਕਲ ਜਾਇਆ ਕਰੂਗਾ।
ਤੇ ਪਾਣੀ ਤਾਂ ਫਿਰ ਆਖਰ ਜਿਹੜਾ ਨਾਲ ਲੱਗਦਾ ਨਾਲਾ, ਨਾਲੇ 'ਚ ਹੀ ਨਿਕਲੂਗਾ ਨਾ?
ਹਾਂਜੀ ਹਾਂਜੀ, ਗਟਰ ਤੇ ਪਵਾ ਦਿਓ ਸਰ ਪਾਈਪ, ਕੋਈ ਗੱਲ ਨਹੀਂ।
ਕੋਈ ਪਾਈਪ ਨਾਲੇ 'ਚ ਪਾਈ ਜਾਵੇ।
ਹਾਂਜੀ, ਹਾਂਜੀ।
ਤੇ ਇਸ ਜਗ੍ਹਾ ਦਾ ਪਾਣੀ ਆ ਜਾਂ ਇਸ ਰੋਡ ਦਾ ਪਾਣੀ ਆ, ਉਹ ਨਾਲੇ 'ਚ ਪਵੇ।
ਹਾਂਜੀ ਹਾਂਜੀ।
ਤੇ ਤੁਹਾਡਾ ਬਚਾਅ ਰਹੂਗਾ।
ਹਾਂਜੀ।
ਨਹੀਂ ਤਾਂ ਤੁਹਾਡੀ ਦੁਕਾਨਦਾਰੀ ਬਿਲਕੁਲ ਹੀ ਖਤਮ ਹੋ ਜਾਊਗੀ।
ਹਾਂਜੀ ਹਾਂਜੀ, ਪਾਣੀ ਭਰ ਜਾਂਦਾ ਜੀ ਪੂਰਾ।
ਲੱਗਦਾ ਕਿ ਬਿਨਾਂ ਕਿਸੇ ਪਲੈਨਿੰਗ ਤੋਂ ਕੰਮ ਕਰ ਰਹੀ ਹੈ ਨਗਰ ਕੌਂਸਲ?
ਨਹੀਂ, ਇੱਦਾਂ ਤਾਂ ਨਹੀਂ ਹੈ, ਜੇ ਆਪਾਂ ਕਹਾਂਗੇ ਤਾਂ ਹੀ ਕਰਨਗੇ ਜੀ ਸਰ ਉਹ।
ਤੁਸੀਂ ਕੋਈ ਡਿਮਾਂਡ ਰੱਖੀ ਹੈ ਵੀ ਸਾਡੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ?
ਨਹੀਂ, ਹਜੇ ਤਾਂ ਕੋਈ ਗੱਲਬਾਤ ਕਰੀ ਨਹੀਂ ਸੀਗੀ ਸਰ। ਅਸੀਂ ਤਾਂ ਹੁਣ ਦੇਖਿਆ ਹੈਗਾ, ਮਤਲਬ ਹੁਣ ਅਸੀਂ ਡਿਮਾਂਡ ਰੱਖਦੇ ਹਾਂ ਵੀ ਸਾਡੀ ਪਾਣੀ ਦਾ ਨਿਕਾਸੀ ਦਾ ਹੱਲ ਕਰਿਆ ਜਾਵੇ।
ਪਾਣੀ ਦੀ ਨਿਕਾਸੀ ਦਾ ਹੱਲ ਕਰੇ। ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਯਾਸਰ ਆ ਜੀ।
ਹਾਂਜੀ ਯਾਸਰ ਜੀ।
ਹਾਂਜੀ।
ਇਹ ਸੜਕ ਬਣਾਈ ਜਾ ਰਹੀ ਹੈ, ਬੜੀ ਖੁਸ਼ੀ ਦੀ ਗੱਲ ਹੈ।
ਹਾਂਜੀ ਹਾਂਜੀ।
ਲੋਕਾਂ ਨੂੰ ਸਹੂਲਤ ਮਿਲੇਗੀ ਕਿਉਂਕਿ ਲੋਕ ਗੜਕੇ ਸੱਟਾਂ ਖਾਂਦੇ ਸੀ ਇੱਥੋਂ।
ਜੀ।
ਪਰੰਤੂ ਇਸ ਵਿੱਚ ਕੋਈ ਨਿਕਾਸੀ ਦੇ ਪ੍ਰਬੰਧ ਨਹੀਂ ਰੱਖਿਆ ਗਿਆ ਪਾਣੀ ਦਾ ਜੋ।
ਨਿਕਾਸੀ।
ਇਹ ਕੀ ਕਹੋਗੇ ਇਸ ਬਾਰੇ?
ਸਰ ਦੇਖੋ, ਨਿਕਾਸੀ ਦਾ ਪ੍ਰਬੰਧ ਤਾਂ ਜ਼ਰੂਰੀ ਆ ਜੀ, ਕਿਉਂਕਿ ਪਾਣੀ ਨਾਲ ਤਾਂ ਵੈਸੇ ਹੀ ਦੋਰਾਹਾ ਪੂਰਾ ਜੂਝ ਰਿਹਾ ਵਾ।
ਹਰ ਇੱਕ ਗਲੀ ਮੁਹੱਲੇ ਦੇ ਵਿੱਚ ਰੋਡ 'ਤੇ ਜਿੱਥੇ ਦੇਖੋ ਪਾਣੀ ਹੁੰਦਾ ਵਾ। ਚਲੋ ਆਪਾਂ ਕਿਸੇ ਨੂੰ ਕੰਪਲੇਨ ਨਹੀਂ ਕਰਦੇ, ਬਸ ਇੰਨਾ ਕੁ ਆ ਵੀ ਜਿਹੜਾ ਰਸਤਾ ਤੁਸੀਂ ਇਹ ਬਣਾ ਰਹੇ ਹੋ, ਇਹਦੇ ਵਿੱਚ ਇਹ ਆ ਵੀ ਪਾਣੀ ਦਾ ਨਿਕਾਸੀ ਜੇ ਨਾਲ ਹੋ ਜਾਂਦੀ ਹੈ ਨਾ, ਤਾਂ ਰੋਡ ਬਿਲਕੁਲ ਸਾਫ਼ ਸੁਥਰੀ ਵੀ ਰਹੇਗੀ। ਮੀਂਹ ਪੈਂਦੇ ਨੇ ਕਈ ਵਾਰ, ਇੰਨਾ ਪਾਣੀ ਮੀਂਹ ਪੈ ਜਾਂਦਾ ਵੀ ਹੜ੍ਹ ਵੀ ਆ ਉਹ ਵੀ ਆ ਜਾਂਦਾ ਵਾ, ਪਾਣੀ ਇੰਨਾ ਜ਼ਿਆਦਾ ਹੋ ਜਾਂਦਾ ਵੀ ਜੇ ਉਹਦੀ ਨਿਕਾਸੀ ਨਹੀਂ ਹੋਏਗੀ ਤਾਂ ਕਈ ਕਈ ਦਿਨ, ਹਫ਼ਤਾ ਹਫ਼ਤਾ, 10-10 ਦਿਨ ਵੀ ਖੜ੍ਹਾ ਰਹਿੰਦਾ ਪਾਣੀ। ਉਹਦਾ ਲੋਕਾਂ ਨੂੰ ਤਾਂ ਪਰੇਸ਼ਾਨੀ ਦੁਬਾਰਾ ਫੇਰ ਆਉਣੀ ਆ, ਰੋਡ ਦੁਬਾਰਾ ਵੀ ਟੁੱਟ ਸਕਦੀ ਆ, ਉਹਦਾ ਦੁਬਾਰਾ ਫੇਰ ਉੱਥੇ ਗੱਲ ਚਲੀ ਜਾਂਦੀ ਆ। ਠੀਕ ਆ ਜੀ, ਬਸ ਇਸ ਹਾਂਜੀ।
ਜਿਹੜਾ ਭਰਾ ਜੀ ਉਹ ਨਾਲ ਨਾਲਾ ਬਣਿਆ ਹੋਇਆ, ਉਹ ਨਾਲੇ ਦੀ ਸਫਾਈ ਕਰਾ ਕੇ ਅਗਰ ਵਿੱਚ ਉਹਦੇ ਵਿੱਚ ਪਾਈਪਾਂ ਪਾ ਕੇ ਨਿਕਾਸੀ ਕਰ ਦਿੱਤੀ ਜਾਂਦੀ ਆ, ਕਿਵੇਂ ਰਹੇਗਾ?
ਹਾਂਜੀ ਸਰ, ਬਹੁਤ ਵਧੀਆ ਗੱਲ ਆ। ਨਾਲਾ ਬਣਾਈ ਇਸ ਕਰਕੇ ਸੀਗਾ ਵੀ ਉਹਦੇ ਵਿੱਚ ਪਾਣੀ ਦੀ ਨਿਕਾਸੀ ਕੀਤੀ ਜਾਵੇ, ਪਰ ਚਲੋ ਕਿਸੇ ਵਜ੍ਹਾ ਕਰਕੇ ਕੋਈ ਗੱਲ ਇੱਦਾਂ ਦੀ ਹੋਈ ਆ ਵੀ ਨਾਲਾ ਬਲੋਕ ਹੋ ਗਿਆ ਜਾਂ ਸਫਾਈ ਨਹੀਂ ਹੋਈ ਜਾਂ ਕੁਝ।
ਨਹੀਂ, ਨਾਲਾ ਬਲੌਕ ਲੋਕਾਂ ਨੇ ਕਰਤਾ ਤੇ ਕਈ ਲੋਕਾਂ ਨੇ ਵੱਡੇ ਵੱਡੇ, ਤੁਸੀਂ ਦੇਖ ਸਕਦੇ ਹੋ ਕਿ ਆ ਸਾਹਮਣੇ ਆ ਦੁਕਾਨਾਂ ਨੇ ਵੱਡੇ ਵੱਡੀਆਂ, ਤੇ ਇਹਨਾਂ ਦੁਕਾਨਾਂ ਵਾਲਿਆਂ ਦੇ ਵੱਡੇ ਵੱਡੇ ਉੱਤੇ ਥੇੜੀਆਂ ਬਣਾ ਲਈਆਂ, ਲੱਗਦਾ ਹੀ ਨਹੀਂਗਾ ਵੀ ਥੱਲਿਓਂ ਪਾਣੀ ਨਿਕਲ ਸਕਦਾ ਇਹਦੇ। ਕੀ ਕਹੋਗੇ, ਨਗਰ ਕੌਂਸਲ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ?
ਦੇਖੋ ਸਰ, ਹੁਣ ਇਹ ਤਾਂ ਨਗਰ ਕੌਂਸਲ ਦੇ ਸਰ ਉਹਨਾਂ ਨੂੰ ਚਾਹੀਦਾ ਵਾ ਵੀ ਥੋੜ੍ਹੀ ਜਿਹੀ ਦਿਖਾਉਣ ਆਪਣਾ ਪਾਵਰ, ਸਖਤੀ ਦਿਖਾਉਣ ਥੋੜ੍ਹੀ ਜਿਹੀ।
ਸਖਤੀ ਦਿਖਾਉਣਾ।
ਚਲੋ ਸ਼ਹਿਰ ਵਾਸੀਆਂ ਦੀ ਵੀ ਆਪਣੀ ਉਹ ਹੁੰਦੀ ਆ, ਸ਼ਹਿਰ ਵਾਸੀ ਆਪਣੇ ਹੁੰਦੇ ਨੇ, ਸਾਰੇ ਆਪਣੇ ਹੀ ਆ, ਕੰਮਕਾਰ ਸਾਰਿਆਂ ਨੇ ਕਰਨਾ ਵਾ। ਅਤੇ ਬਾਕੀ ਤੁਹਾਡੀ ਰਿਕੁਐਸਟ ਹੀ ਆ।
ਸ਼ਹਿਰ ਵਾਸੀ ਇਹ ਦੋ ਚਾਰ ਦੁਕਾਨਾਂ ਵਾਲੇ ਹੀ ਨਹੀਂ ਹੈਗੇ, ਬਹੁਤ ਵੱਡਾ ਸ਼ਹਿਰ ਆ, ਕਿੱਡਾ ਕਿੱਡਾ ਪਿੱਛੇ ਮੁਹੱਲੇ ਨੇ, ਉਹ ਮੁਹੱਲਿਆਂ ਦੇ ਵਿੱਚ ਪਾਣੀ ਖੜਦਾ, ਇਸ ਕਰਕੇ ਖੜਦਾ ਕਿਉਂਕਿ ਨਾਲਾ ਬੰਦ ਕਰਤਾ, ਇੱਟਾਂ ਲਾਈਆਂ ਮੈਂ ਦੇਖੀਆਂ ਨੇ।
ਜੀ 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 ਬਸ।
ਤੇ ਇਹਨਾਂ ਲੋਕਾਂ ਨੂੰ ਕਿਉਂ ਫੇਵਰ ਕੀਤਾ ਜਾ ਰਿਹਾ? ਨਗਰ ਕੌਂਸਲ ਇਹਨਾਂ ਲੋਕਾਂ ਦਾ ਕਿੰਨਾ ਇੰਨਾ ਖਿਆਲ ਕਿਉਂ ਰੱਖ ਰਹੀ ਆ?
ਦੇਖੋ ਜੀ, ਇਹਦੇ ਵਿੱਚ ਤਾਂ ਹੁਣ ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ, ਉਹ ਸਭ ਆਪਣੇ ਸੀਨੀਅਰ ਨੇ ਦੋਰਾਹੇ ਦੇ, ਇੱਕ ਤਰ੍ਹਾਂ ਦੇ ਉਹ ਆਪਣਾ ਕਰਮਚਾਰੀ ਨੇ ਸਾਰੇ। ਬਾਕੀ ਅਸੀਂ ਤਾਂ ਰਿਕੁਐਸਟ ਹੀ ਕਰ ਸਕਦੇ ਹਾਂ ਜੀ ਵੀ ਸਾਡਾ ਥੋੜ੍ਹਾ ਹੀਲਾ ਕੀਤਾ ਜਾਵੇ। ਚਲੋ ਰੋਡ ਉਹਨਾਂ ਨੇ ਬਣਾਤੀ ਆ, ਬਹੁਤ ਵਧੀਆ ਗੱਲ ਆ ਜੀ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, MC ਸਾਹਿਬ ਦਾ, ਸਾਡੇ ਪ੍ਰਧਾਨ ਸਾਹਿਬ ਦਾ, ਸਾਰਿਆਂ ਦਾ। ਬਟ ਸਾਡੀ ਥੋੜ੍ਹੀ ਜਿਹੀ ਇੱਕ ਰਿਕੁਐਸਟ ਹੀ ਆ ਵੀ ਜੇ ਪਾਣੀ ਦੀ ਨਿਕਾਸੀ ਨਾਲ ਕੀਤੀ ਜਾਂਦੀ ਆ ਤਾਂ ਇਹੀ ਆ ਵੀ ਰੋਡ ਵੀ ਸਾਫ਼ ਸੁਥਰੀ ਨਾਲ ਰਹੇਗੀ, ਨਾਲੇ ਪਾਣੀ ਦੀ ਨਿਕਾਸੀ ਦਾ ਨਾਲ ਸੋਨੇ 'ਤੇ ਸੁਹਾਗੇ ਵਾਲੀ ਗੱਲ ਆ ਜੀ।
ਸੋਨੇ ਤੇ ਸੁਹਾਗਾ ਹੋ ਜਾਊਗਾ,
ਜੇ ਦੋਨੇ ਕੰਮ, ਹੁਣ ਕੰਮ ਸ਼ੁਰੂ ਹੋਇਆ ਤਾਂ ਹੈਗਾ ਹੀ ਆ ਜੀ, ਨਾਲ ਜੇ ਦੂਜਾ ਕੰਮ ਵੀ ਨਾਲ ਹੋ ਜਾਂਦਾ ਵਾ ਤਾਂ ਫਿਰ ਹੋਰ ਵਧੀਆ ਗੱਲ ਆ।
ਲੱਗਦੇ ਹੱਥ। ਬਿਲਕੁਲ,
ਇਹਦੇ ਨਾਲ ਇਹ ਆ ਵੀ ਸ਼ਹਿਰ ਆਪਣਾ ਸਾਫ਼ ਸੁਥਰਾ ਰਹੂਗਾ ਜੀ। ਨਾਅਰਾ ਇਹੀ ਆ ਵੀ ਸਾਫ਼ ਸੁਥਰਾ ਦੋਰਾਹਾ ਰਹੇ ਬਸ।
ਬਹੁਤ ਵਧੀਆ ਜੀ, ਬਹੁਤ ਵਧੀਆ।
ਜੀ, ਸ਼ੁਕਰੀਆ ਜੀ।
ਸੋ ਇਹ ਸਾਡੇ ਕੁਝ ਦੁਕਾਨਦਾਰ ਭਰਾ ਨੇ ਜਿਨ੍ਹਾਂ ਨੇ ਕਿਹਾ ਕਿ ਇਹ ਰੋਡ ਬਣ ਰਿਹਾ, ਇਹ ਰੋਡ ਬਣ ਰਿਹਾ ਤੇ ਇਸ ਰੋਡ ਦੇ ਉੱਪਰ ਇੰਟਰਲੋਕ ਟਾਈਲਾਂ ਲੱਗ ਰਹੀਆਂ ਨੇ।
ਪੂਰੇ ਨੀਵੀਂ ਜਗ੍ਹਾ ਉੱਤੇ।
ਸਾਡੇ ਆ ਮਜ਼ਦੂਰ ਭਾਈ ਬੈਠੇ ਨੇ, ਲਗਾ ਰਹੇ ਨੇ, ਉਹਨਾਂ ਨਾਲ ਵੀ ਗੱਲ ਕੀਤੀ ਆ ਤੇ ਬੜੀ ਮਿਹਨਤ ਨਾਲ ਲਗਾ ਰਹੇ ਨੇ, ਪਰੰਤੂ ਇਹ ਉੱਚਾ ਹੋਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਜਿੱਥੇ ਮੰਡੀ ਬਣੀ ਹੋਈ ਹੈ ਇਹ ਨੀਵੀਂ ਹੋ ਜਾਊਗੀ ਤੇ ਇਸ ਦਾ ਕਿਸੇ ਪਾਸੇ ਵੀ ਪਾਣੀ ਦਾ ਨਿਕਾਸ ਨਹੀਂ ਹੋਣਾ। ਇੱਥੇ ਪਾਣੀ ਭਰ ਜੂ, ਚਿੱਕੜ ਬਣ ਜੂਗਾ ਤੇ ਇਹਨਾਂ ਦੀ ਦੁਕਾਨਦਾਰੀ ਬਿਲਕੁਲ ਠੱਪ ਹੋ ਜੂਗੀ। ਇਹਨਾਂ ਦੀ ਮੰਗ ਹੈ ਕਿ ਇੱਥੋਂ ਕੋਈ ਹੌਦੀ ਬਣਾ ਕੇ ਪੈਪ ਪਾ ਕੇ ਜੋ ਸਾਹਮਣੇ ਨਾਲਾ ਜੋ ਕਿ ਬੰਦ ਹੋ ਚੁੱਕਿਆ, ਲੋਕ ਬੰਦ ਕਰ ਚੁੱਕੇ ਨੇ, ਉਸ ਨਾਲੇ ਨੂੰ ਖੋਲ੍ਹਿਆ ਜਾਵੇ, ਉਸ ਨਾਲੇ ਵਿੱਚ ਪਾਣੀ ਦੀ ਨਿਕਾਸੀ ਕੀਤੀ ਜਾਵੇ ਤਾਂ ਬਹੁਤ ਵਧੀਆ ਕੰਮ ਹੋ ਜਾਵੇਗਾ, ਸੋਨੇ 'ਤੇ ਸੁਹਾਗਾ ਹੋ ਜਾਵੇਗਾ। ਪਰੰਤੂ ਨਗਰ ਕੌਂਸਲ ਹੈ ਜੋ ਇਹ ਕੁਝ ਕੁ ਦੁਕਾਨਦਾਰਾਂ ਨੂੰ ਬਚਾ ਰਹੀ ਹੈ ਅਤੇ ਜਿਸ ਦੂਸਰੇ ਪਾਸੇ ਜੋ ਕਿੰਨੇ ਮਹੱਲੇ ਨੇ ਜਿਨ੍ਹਾਂ ਦਾ ਪਾਣੀ ਇਸ ਨਾਲੇ ਵਿੱਚ ਪੈਂਦਾ, ਉਹ ਲੋਕ ਉਹਨਾਂ ਦੀਆਂ ਗਲੀਆਂ ਵਿੱਚ ਪਾਣੀ ਭਰ ਜਾਂਦਾ, ਬੱਚਿਆਂ ਨੂੰ ਤਕਲੀਫ ਆਉਂਦੀ ਹੈ ਅਤੇ ਜੋ ਲੋਕ ਨੇ ਉਹ ਤਕਲੀਫ ਦਾ ਮੁਕਾਬਲਾ ਤਕਲੀਫਾਂ ਦਾ ਸਾਹਮਣਾ ਕਰਦੇ ਨੇ। ਅਤੇ ਥੋੜ੍ਹੇ ਜਿਹੇ ਲੋਕਾਂ ਦੇ ਇਹਨਾਂ ਉੱਚੇ ਉੱਚੇ ਥੜਿਆਂ ਬਣਾਉਣ ਕਰਕੇ ਜਾਂ ਨਾਲਾ ਬੰਦ ਕਰਕੇ ਐਡੀ ਬੜੀ ਤਕਲੀਫ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਬਾਕੀ ਇਹ ਰੋਡ ਬਣਾਇਆ ਜਾ ਰਿਹਾ, ਸਾਡੇ ਮਜ਼ਦੂਰ ਭਰਾ ਰੋਡ ਬਣਾ ਰਹੇ ਨੇ, ਥੋੜ੍ਹਾ ਆਰਾਮ ਫਰਮਾ ਰਹੇ ਨੇ, ਬੜੀ ਖੁਸ਼ੀ ਦੀ ਗੱਲ ਹੈ, ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ। ਪਰੰਤੂ ਦੂਸਰੇ ਪਾਸੇ ਦੁਕਾਨਦਾਰਾਂ ਦੀ ਮੰਗ ਹੈ ਕਿ ਇਸ ਰੋਡ ਦੇ ਵਿੱਚੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਸੋ ਮਿਲਦੇ ਹਾਂ ਨਵੀਆਂ ਅਪਡੇਟਸ ਦੇ ਨਾਲ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਸ਼ਾਹਪੁਰ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੰਤੋਖ ਸਿੰਘ ਹੈ ਜੀ।
ਸੰਤੋਖ ਸਿੰਘ ਜੀ, ਸਿੱਧੂ ਹਸਪਤਾਲ ਰੋਡ 'ਤੇ ਸੜਕ ਬਣ ਰਹੀ ਹੈ ਅਤੇ ਇਹ ਸਾਹਮਣੇ ਤੁਹਾਡੇ ਬੈਕ ਸਾਈਡ 'ਤੇ ਫੁੱਟਪਾਥ ਹੈ ਲੋਕਾਂ ਤੁਰਨ ਵਾਸਤੇ।
ਹਾਂਜੀ। ਹਾਂਜੀ।
ਇੱਥੇ ਰੇਹੜੀਆਂ ਲਗਾਈਆਂ ਗਈਆਂ ਨੇ, ਰੇਹੜੀਆਂ ਲਗਾਈਆਂ ਜਾ ਸਕਦੀਆਂ ਨੇ?
ਨਹੀਂ ਨਹੀਂ ਜੀ, ਇਹ ਬਿਲਕੁਲ ਗਲਤ ਆ ਜੀ।
ਹੂੰ
ਜਦ ਹੁਣ ਤਾਂ ਇਹ ਬੀਹੀ ਬਣ ਰਹੀ ਹੈ ਜੀ, ਤੁਸੀਂ ਜੇ ਇਹਨੂੰ ਨਾ ਹਟਾਓਗੇ ਥੋੜ੍ਹਾ ਜਿਹਾ ਹੋਰ ਅੱਗੇ ਵੀ ਜਾ ਸਕਦੇ ਨੇ, ਕਿਉਂਕਿ ਇਹ ਜਾਮ ਬਹੁਤ ਭਾਰੀ ਲੱਗ ਜਾਂਦਾ ਇੱਧਰ ਨੂੰ, ਟ੍ਰੈਫਿਕ ਖਰਾਬ ਕਰਦੀ ਆ।
ਹੂੰ ਅੱਗੇ ਵੀ ਜਾਣਗੇ। ਹੂੰ ਹੂੰ
ਜੇ ਹੁਣ ਨਾ ਰੋਕਿਆ ਗਿਆ, ਗਾਂਹ ਗਾਂਹ ਤੰਗ ਹੋਣਾ, ਕਿਉਂਕਿ ਬੀਹੀ ਬਾਏ ਬਣ ਰਹੀ ਆ।
ਹੂੰ
ਗਾਂਹ ਗਾਂਹ ਹੋਰ ਉਹ ਉੱਥੇ ਕੁਲਚੇ ਦੀ ਰੇਹੜੀ ਲੱਗਦੀ ਆ ਜੀ।
ਹੂੰ ਹੂੰ
ਹੁਣ ਹਟੇ ਹੋਏ ਨੇ ਚੰਗੇ ਭਲੇ, ਹੁਣ ਅਗਲਿਆਂ ਨੇ ਬਾਅਦ 'ਚ ਫੇਰ ਟਿਕਾਣਾ ਉਰੇ ਬਣਾ ਲੈਣਾ।
ਵੀ ਨਗਰ ਕੌਂਸਲ ਹੁਣ ਸਖਤੀ ਨਾਲ ਰੋਕੇ ਇਹਨਾਂ ਨੂੰ ਵੀ ਹੁਣ ਤੁਸੀਂ ਰੇਹੜੀ ਨਹੀਂ ਲਾਉਣੀ ਇੱਥੇ, ਫੁੱਟਪਾਥ ਤੇ ਤਾਂ ਖਾਸ ਤੌਰ 'ਤੇ ਨਹੀਂ ਲਾਉਣੀ ਅਤੇ ਨਾ ਹੀ ਪਿੱਛੇ ਲਾਉਣੀ ਆ।
ਹਾਂਜੀ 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 ਹਾਂਜੀ
ਇੱਕ ਉਧਰ ਪਰਲੇ ਸਾਈਡ 'ਤੇ ਨਾਲਾ ਬਣਿਆ ਹੋਇਆ, ਉਹ ਨਾਲਾ ਲੋਕਾਂ ਨੇ ਸੀੜੀਆਂ ਕਰਕੇ ਬੰਦ ਕਰਤਾ ਅਤੇ ਹੁਣ ਇਹ ਸੜਕ ਤਾਂ ਬਣਾਤੀ ਇਹਨਾਂ ਨੇ, ਇਹਦਾ ਕਿਸੇ ਪਾਸੇ ਪਾਣੀ ਨਿਕਾਸ ਨਹੀਂ ਹੋਣਾ।
ਹਾਂਜੀ ਹਾਂਜੀ ਹਾਂਜੀ। ਭਾਜੀ ਉੱਧਰ ਦੇਖੋ, ਇਹ ਸਿਰਫ ਰੇਹੜੀਆਂ ਦੇ ਕੰਮ ਨਹੀਂ ਹੈਗਾ, ਉੱਧਰ ਦੁਕਾਨਾਂ ਦਾ ਵੀ ਦੇਖੋ ਹਾਲ।
ਹਾਂ ਬਿਲਕੁਲ ਬਿਲਕੁਲ, ਉਹਨਾਂ ਨੇ ਸਭ ਨੇ ਕਬਜ਼ਾ ਕੀਤਾ ਹੋਇਆ ਰੇਹੜੀਆਂ ਨਾਲ, ਆਪਾਂ ਨੂੰ ਕੋਈ ਨਹੀਂ ਤਾਂ ਮਿਹਨਤ ਕਰਦੇ ਆ, ਦੁਕਾਨਾਂ ਪੱਕੀਆਂ ਨੇ, ਰੇਹੜੀਆਂ ਵਾਲਾ ਦਾ ਕੰਮ ਕੱਚਾ, ਇਹਨਾਂ ਨੇ ਨਜਾਇਜ਼ ਕਬਜ਼ੇ ਕਰ ਲਏ।
ਹਾਂਜੀ, ਆਪਾਂ ਇਹ ਨਹੀਂ ਕਹਿੰਦੇ ਵੀ ਰੇਹੜੀਆਂ ਨੇ ਇਹ, ਚਲੋ। ਹਾਂ, ਉੱਧਰ ਦੇਖੋ ਦੁਕਾਨ। ਹਾਂਜੀ ਹਾਂਜੀ
ਇਹਨਾਂ ਦਾ ਕੀ ਤੇ ਥੱਲਿਓਂ ਬੰਦ ਆ।
ਹਾਂਜੀ। ਇਹਨਾਂ ਨੂੰ ਤਾਂ ਛੱਡੋ ਜੀ, ਉੱਧਰ ਦੇਖੋ ਸਿਰੇ ਤੋਂ ਲੈ ਕੇ ਸਿਰੇ ਤੱਕ ਜੀ।
ਹਾਂ, ਤੇ ਇਹਦਾ ਹੱਲ ਕੀ ਹੈ? ਮਤਲਬ
ਹਾਲੇ ਬਸ ਇਹੀ ਹੈ, ਕਮੇਟੀ ਵਾਲੇ ਆਉਣ, ਕਮੇਟੀ ਵਾਲੇ ਸਮਝਾਉਣ ਇਹਨਾਂ ਨੂੰ, ਚੱਕ ਕੇ ਕਰਨ ਅੰਦਰ।
ਨਹੀਂ ਕਮੇਟੀ ਨਹੀਂ ਕਰ ਰਹੀ, ਲੱਗਦਾ ਕਿ ਕਮੇਟੀ ਦੀ ਚੁੰਝ ਹਰੀ ਹੋ ਰਹੀ ਹੈ ਵੀ ਤਾਂ ਹੀ ਨਹੀਂ ਕੰਮ ਕਰ ਰਹੀ ਹੈ।
ਸਰ ਤਾਂ ਹੀ ਹੋ ਰਿਹਾ।
ਕਮੇਟੀ ਚੁੰਝ ਹਰੀ ਹਰੀ ਹੈ, ਇਸ ਕਰਕੇ ਇਹਨਾਂ ਨੂੰ ਕੰਮ ਨਹੀਂ ਕਰ ਰਹੀ ਹੈਗੀ।
ਹਾਂਜੀ ਹਾਂਜੀ ਸਰ।
ਆਮ ਲੋਕਾਂ ਦੇ ਰੇਹੜੀਆਂ ਦਾ ਚੱਕ ਦਿੰਦੀ ਆ ਇੱਥੋਂ, ਪਰੰਤੂ ਜਿਹੜੇ ਬੜੀਆਂ ਬੜੀਆਂ ਰੇਹੜੀਆਂ ਬਣੀਆਂ ਹੋਈਆਂ ਨੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕਰਦੀ ਹੈਗੀ।
ਹਾਂਜੀ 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 ਹਾਂਜੀ। ਹੁਣ ਦੇਖੋ ਤੁਸੀਂ ਬਾਈਕ ਕਿੱਥੇ ਲੱਗੀ ਆ ਭਾਜੀ, ਉਧਰ ਦੇਖੋ ਬਾਈਕ ਜਾਂ ਕੋਈ ਵੀ ਸਮਾਨ ਆ ਬਾਹਰ ਆ, ਅੰਦਰ ਹੋਵੇ ਪਬਲਿਕ ਨੂੰ ਵੀ ਸਹੀ ਹੋਵੇ,
ਹੂੰ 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 ਬਿਲਕੁਲ ਬਿਲਕੁਲ।
ਠੀਕ ਹੈ ਕਿ ਨਹੀਂ? ਬਾਹਰ ਤਾਂ ਪਰੇਸ਼ਾਨੀ ਦੀ ਪਰੇਸ਼ਾਨੀ ਆ, ਹੁਣ ਤਾਂ ਬੀਹੀ ਬਣ ਰਹੀ ਆ।
ਹੂੰ
ਉੱਥੇ ਕੁਲਚੇ ਵਾਲਾ ਹੁਣ ਉਹ ਰੱਬ ਜਾਣੇ ਕੀ ਪਤਾ ਕਿੱਥੇ ਚਲੇ ਗਿਆ ਜੀ।
ਹੂੰ
ਉਹ ਬਾਅਦ ਚ ਆਖਰ ਨੂੰ ਜਦ ਬਣ ਗਈ ਜੀ, ਉੱਥੇ ਦੁਬਾਰਾ ਫੇਰ ਆਊਗਾ ਉਹ।
ਹੂੰ
ਜਿੱਥੇ ਹੁਣ ਟਾਈਮ ਟਪਾ ਰਿਹਾ ਜੀ, ਬਾਅਦ ਚੋਂ ਕੀ ਪਤਾ ਬਾਅਦ ਚ ਨਾ ਆਊਗਾ ਜ਼ਰੂਰ ਉਹ ਬੰਦਾ।
ਠੀਕ ਆ।
ਇੱਥੇ ਭਾਜੀ ਇਹੀ ਹਾਲ ਆ।
ਇਹੀ ਹਾਲ।
ਹਾਂਜੀ।
ਠੀਕ। ਸਭ ਮਿਲੀ ਭੁਗਤ ਹੈ ਜੀ, ਸਭ ਗੋਲਮਾਲ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ ਸਰ।